ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਭ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਟੈਟ ਸਰਟੀਫਿਕੇਟ ਦੀ ਐਲੀਜੀਬਿਲਟੀ ਦੀ। ਟੈਟ ਦੀ ਪ੍ਰੀਖਿਆ ਪਾਸ ਕਰਨ ਤੋਂ ਬਾਅਦ ਇਹਦੀ Validity ਲਾਈਫ ਟਾਈਮ ਹੁੰਦੀ ਹੈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਐਂਡ ਪੱਤਰ ਵੀ ਜਾਰੀ ਹੋ ਗਏ ਸੀਗੇ ਇਹਦੇ ਰਿਗਾਰਡਿੰਗ। ਸੀਟੈਟ ਦੀ ਪ੍ਰੀਖਿਆ ਦੀ ਵੀ ਮੈਂ ਗੱਲ ਕਰੂੰਗਾ, ਪੀਐਸ ਟੈਟ ਦੀ ਪ੍ਰੀਖਿਆ ਦੀ ਵੀ ਮੈਂ ਗੱਲ ਕਰੂੰਗਾ ਕਿ ਜਦੋਂ ਆਪਾਂ ਪੀਐਸ ਟੈਟ ਦੀ, ਸੀਟੈਟ ਦੀ ਪ੍ਰੀਖਿਆ ਦਿੰਨੇ ਆ, ਹੋ ਸਕਦਾ ਮੈਂ ਹੋਵਾਂ ਫਸਟ ਈਅਰ ਦੇ ਵਿੱਚ, ਪਹਿਲਾ ਸਮੈਸਟਰ ਵੀ ਹੋ ਸਕਦਾ ਮੇਰਾ, ਥਰਡ ਸਮੈਸਟਰ ਵੀ ਹੋ ਸਕਦਾ, ਤੇ ਮੈਨੂੰ ਨਹੀਂ ਪਤਾ ਲੱਗਦਾ ਕਿ ਯਾਰ ਮੈਂ ਪੀਐਸ ਟੈਟ ਦੀ ਪ੍ਰੀਖਿਆ ਤਾਂ ਪਾਸ ਕਰ ਲਈ, ਕਿ ਇਹ ਵੈਲਿਡ ਹੈਗੀ ਵੀ ਹੈ ਕਿ ਨਹੀਂ। ਕਿਉਂਕਿ ਹੋ ਸਕਦਾ ਜਦੋਂ ਮੈਂ ਐਗਜ਼ਾਮ ਕਲੀਅਰ ਕਰਨ ਤੋਂ ਬਾਅਦ, ਮਾਸਟਰ ਕਾਡਰ ਐਗਜ਼ਾਮ ਦੀ ਮੈਂ ਗੱਲ ਕਰ ਰਿਹਾ ਜਾਂ ਫਿਰ ਈਟੀਟੀ ਸੈਕੰਡ ਪੇਪਰ ਦੋ ਵੀ ਹੋ ਸਕਦਾ, ਪੇਪਰ ਕਲੀਅਰ ਕਰਨ ਤੋਂ ਬਾਅਦ ਮੈਂ ਸਕਰੂਟਨੀ ਪੈਨਲ ਕੋਲ ਜਾਵਾਂ ਤੇ ਉਹ ਕਹਿ ਦੇਣ ਕਿ ਯਾਰ ਤੁਸੀਂ ਤਾਂ ਜਦੋਂ ਪੀਐਸ ਟੈਟ ਦੀ ਪ੍ਰੀਖਿਆ ਪਾਸ ਕੀਤੀ ਉਦੋਂ ਤਾਂ ਤੁਸੀਂ ਸੈਕੰਡ ਸਮੈਸਟਰ ਵਿੱਚ ਹੈਗੇ ਸੀਗੇ। ਸੋ ਇਹ ਸਾਰੀਆਂ ਗੱਲਾਂ ਆਪਾਂ ਨੂੰ ਐਗਜ਼ਾਮ ਤੋਂ ਪਹਿਲਾਂ ਕਲੀਅਰ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਕਈ ਵਾਰ ਹੁੰਦਾ ਕੀ ਹੈ ਕਿ ਤੁਸੀਂ ਇਸ ਭਰੋਸੇ ਬਹਿ ਜਾਂਦੇ ਹੋ, ਤੁਹਾਨੂੰ ਭਰੋਸਾ ਹੋ ਗਿਆ ਕਿ ਯਾਰ ਮੈਂ ਤਾਂ ਟੈਟ ਦੀ ਪ੍ਰੀਖਿਆ ਪਾਸ ਕਰ ਲਈ, ਮੈਨੂੰ ਕੋਈ ਲੋੜ ਨਹੀਂ ਹੈਗੀ। ਸਕਰੂਟਨੀ ਪੈਨਲ ਨੇ ਕਹਿ ਦਿੱਤਾ ਕਿ ਨਹੀਂ ਜੀ, ਤੁਹਾਡਾ ਸਰਟੀਫਿਕੇਟ ਵੈਲਿਡ ਨਹੀਂ ਹੈਗਾ। ਤੁਸੀਂ ਕਹਿਣਾ ਕਿ ਯਾਰ ਹੁਣੇ ਤਾਂ ਪੀਐਸ ਟੈਟ ਇੱਕ ਹੋਰ ਲੰਘ ਕੇ ਗਿਆ ਸੀਗਾ, ਕਾਸ਼ ਮੈਂ ਉਹੀ ਦੇ ਦਿੰਦਾ। ਸੋ ਇੱਥੇ ਕਨਫਿਊਜ਼ਨ ਰਹਿ ਜਾਂਦੀ ਹੈ ਆਪਾਂ ਨੂੰ। ਇਹਦੇ ਰਿਗਾਰਡਿੰਗ ਹੀ ਗੱਲ ਕਲੀਅਰ ਕਰਨ ਜਾ ਰਹੇ ਹਾਂ ਐਂਡ ਆਪਣੇ ਇਸ ਚੈਨਲ ਤੇ ਟੀਚਿੰਗ ਐਗਜ਼ਾਮ ਤੋਂ ਸੰਬੰਧਿਤ ਜਿਹੜੀਆਂ ਵੀ ਅਪਡੇਟਸ ਆਉਂਦੀਆਂ ਨੇ, ਉਹਨਾਂ ਦੀਆਂ ਵੀਡੀਓਜ਼ ਬਣਾਈਆਂ ਜਾਂਦੀਆਂ ਨੇ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਦੀ। ਗੱਲ ਕਰਦੇ ਹਾਂ N C T E। N C T E ਇੱਕ ਆਟੋਨੋਮਸ ਬਾਡੀ ਹੈਗੀ ਆ। ਟੀਚਿੰਗ ਰਿਕੁਆਇਰਮੈਂਟਸ ਨੂੰ ਪੂਰਾ ਕਰਨ ਲਈ ਇਹਨੂੰ ਬਣਾਇਆ ਗਿਆ ਕਿ ਇੱਕ ਟੀਚਰ ਨੂੰ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਉਹਦਾ ਮਿਨੀਮਮ ਐਲੀਜੀਬਿਲਟੀ ਕ੍ਰਾਈਟੇਰੀਆ ਜਾਂ ਫਿਰ ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ ਹੈ ਜੇਕਰ ਉਹ ਟੀਚਰ ਬਣਨਾ ਚਾਹੁੰਦਾ ਆ। ਸਭ ਤੋਂ ਪਹਿਲਾਂ ਜਿਹੜਾ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੈਗਾ ਕਿ ਉਹਨੇ ਬੀਐਡ ਦਾ ਜਾਂ ਫਿਰ ਈਟੀਟੀ ਦਾ ਕੋਰਸ ਕੀਤਾ ਹੋਵੇ। ਈਟੀਟੀ ਨੂੰ ਤੁਸੀਂ ਅਲੱਗ-ਅਲੱਗ ਨਾਵਾਂ ਨਾਲ ਵੀ ਜਾਣਦੇ ਹੋ, ਜੀਬੀਟੀ ਜਾਂ ਫਿਰ ਡੀਐਲਐਡ ਦਾ ਕੋਰਸ ਵੀ ਕਹਿ ਦਿੰਦੇ ਆ। ਜੇ ਕੋਈ ਪਰਸਨ ਬੀਐਡ ਜਾਂ ਫਿਰ ਈਟੀਟੀ ਕਰ ਲੈਂਦਾ ਆ ਤੇ ਉਹ ਐਲੀਜੀਬਲ ਹੈਗਾ ਆ ਟੀਚਰ ਬਣਨ ਦੇ ਲਈ, ਸਿਰਫ ਤੋਂ ਸਿਰਫ ਟੈਟ ਦੀ ਪ੍ਰੀਖਿਆ ਪਾਸ ਕਰਨ ਤੋਂ ਬਾਅਦ। ਜੇਕਰ ਕਿਸੇ ਪਰਸਨ ਨੇ ਬੀਐਡ ਈਟੀਟੀ ਕਰ ਲਈ ਹੈ, ਟੈਟ ਦੀ ਪ੍ਰੀਖਿਆ ਵੀ ਪਾਸ ਕਰ ਲਈ, then ਉਹ ਟੀਚਰ ਬਣਨ ਦੇ ਲਈ ਐਲੀਜੀਬਲ ਹੈ। ਬਟ ਟੈਟ ਦੀ ਪ੍ਰੀਖਿਆ ਜਦੋਂ ਆਪਾਂ ਆਨਲਾਈਨ ਫਾਰਮ ਫਿਲ ਕਰਦੇ ਹਾਂ ਤੇ ਉਹਦੇ ਵਿੱਚ ਕਈ ਵਾਰ ਲਿਖਿਆ ਹੁੰਦਾ ਕਿ ਅਪੀਅਰਿੰਗ ਵਾਲਾ ਸਟੂਡੈਂਟ ਵੈਲਿਡ ਹੈਗਾ ਜਾਂ ਫਿਰ ਇਸ ਤਰ੍ਹਾਂ ਦੀਆਂ ਕੁਝ ਗੱਲਾਂ ਲਿਖੀਆਂ ਹੁੰਦੀਆਂ ਨੇ ਜਿਹੜੀਆਂ ਕਿ ਕਈ ਵਾਰ ਨਹੀਂ ਸਮਝ ਆਉਂਦੀਆਂ। ਸੋ ਉਹਦੇ ਰਿਗਾਰਡਿੰਗ ਮੈਂ ਤੁਹਾਨੂੰ ਦੱਸੂੰਗਾ ਕਿ ਜਦੋਂ ਤਾਂ ਆਪਾਂ ਦਿੰਦੇ ਹਾਂ ਸੀਟੈਟ ਦੀ ਪ੍ਰੀਖਿਆ, ਸੀਟੈਟ ਦੀ ਪ੍ਰੀਖਿਆ ਦੇਣ ਟਾਈਮ ਤੁਸੀਂ ਪਹਿਲੇ ਸਮੈਸਟਰ ਵਿੱਚ ਵੀ ਹੋਵੋ ਜਾਂ ਫਿਰ ਤੁਹਾਡਾ ਪਹਿਲਾ ਦਿਨ ਵੀ ਹੋਵੇ ਜਾਂ ਫਿਰ ਕਹਿ ਸਕਦੇ ਹਾਂ ਤੁਸੀਂ ਐਨਰੋਲ ਕਰ ਲਿਆ, ਐਡਮਿਸ਼ਨ ਲੈ ਲਈ ਹੈ ਈਟੀਟੀ ਜਾਂ ਫਿਰ ਬੀਐਡ ਦੇ ਵਿੱਚ, ਤਾਂ ਤੁਹਾਡਾ ਜਿਹੜਾ ਸਰਟੀਫਿਕੇਟ ਹੋਏਗਾ ਉਹ ਵੈਲਿਡ ਮੰਨਿਆ ਜਾਏਗਾ। ਤੁਹਾਡਾ ਸਰਟੀਫਿਕੇਟ ਵੈਲਿਡ ਮੰਨਿਆ ਜਾਏਗਾ। ਮੈਟਰ ਨਹੀਂ ਕਰਦਾ ਤੁਸੀਂ ਪਹਿਲੇ ਸਮੈਸਟਰ ਵਿੱਚ ਹੈਗੇ ਹੋ, ਦੂਜੇ 'ਚ ਹੈਗੇ ਹੋ, ਤੀਸਰੇ 'ਚ ਹੈਗੇ ਹੋ, ਚੌਥੇ 'ਚ ਹੈਗੇ ਹੋ, ਉਹ ਗੱਲ ਮੈਟਰ ਨਹੀਂ ਕਰਦੀ, ਭਾਵੇਂ ਈਟੀਟੀ ਦਾ ਕੋਰਸ ਹੋਵੇ, ਡੀਐਲਐਡ ਦਾ ਕੋਰਸ ਹੋਵੇ ਜਾਂ ਫਿਰ ਬੀਐਡ ਦਾ ਕੋਰਸ ਹੋਵੇ। ਬਟ ਜਦੋਂ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦੇ ਵਿੱਚ ਲਾਸਟ ਟਾਈਮ ਜੀਐਨਡੀਯੂ ਦੁਆਰਾ ਪੇਪਰ ਲਿਆ ਗਿਆ ਤੇ ਜਦੋਂ ਆਪਾਂ ਆਨਲਾਈਨ ਫਾਰਮ ਫਿਲ ਕਰਦੇ ਸੀਗੇ, ਉਹਨਾਂ ਨੇ ਗੱਲਾਂ ਲਿਖੀਆਂ ਸੀਗੀਆਂ ਕਿ ਤੁਹਾਨੂੰ ਸਰਟੀਫਿਕੇਟ ਉਦੋਂ ਹੀ ਦਿੱਤਾ ਜਾਏਗਾ ਜਦੋਂ ਤੁਹਾਡੀ ਬੀਐਡ ਕੰਪਲੀਟ ਹੋ ਜਾਏਗੀ। ਇਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਉਹਨਾਂ ਨੇ ਸੈਕੰਡ ਸਮੈਸਟਰ ਵਾਲਿਆਂ ਨੂੰ ਜਾਂ ਫਿਰ ਫਸਟ ਈਅਰ ਵਾਲਿਆਂ ਨੂੰ ਬਾਹਰ ਹੀ ਕਰ ਦਿੱਤਾ ਕਰ ਦਿੱਤਾ ਸੀਗਾ, ਜੇਕਰ ਆਪਾਂ ਉਹਨਾਂ ਦੀਆਂ ਗੱਲਾਂ ਨੂੰ ਪੜ੍ਹਦੇ ਹਾਂ, ਓਵਰਆਲ ਅੰਦਾਜ਼ਾ ਲਗਾਉਂਦੇ ਹਾਂ। ਬਟ N C T E ਦੇ ਅਕੋਰਡਿੰਗ ਕੇਂਦਰ ਸਰਕਾਰ ਦੇ ਵਿੱਚ ਜਿਹੜਾ ਸੀਟੈਟ ਦਾ ਪੇਪਰ ਲਿਆ ਜਾਂਦਾ, ਉਹਦਾ ਐਲੀਜੀਬਿਲਟੀ ਕ੍ਰਾਈਟੇਰੀਆ ਥੋੜ੍ਹਾ ਜਿਹਾ ਅਲੱਗ ਢੰਗ ਨਾਲ ਵੇਖਣ ਨੂੰ ਮਿਲਦਾ, ਬਟ ਉਹੀ ਜੇਕਰ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਉਹ ਅਲੱਗ ਢੰਗ ਨਾਲ ਵੇਖਣ ਨੂੰ ਮਿਲਦਾ। ਸੋ ਕਿਤੇ ਨਾ ਕਿਤੇ ਇਹਦੀ ਜਿਹੜੀ ਕਨਫਿਊਜ਼ਨ ਹੈਗੀ ਆ ਨਾ, ਇਹ ਫਿਊਚਰ ਵਿੱਚ ਸੋਲਵ ਹੋਊਗੀ। ਬਟ ਤੁਹਾਨੂੰ ਮੇਨ ਸੁਜੈਸ਼ਨ ਇਹੀ ਰਹੂਗਾ ਕਿ ਤੁਸੀਂ ਭਾਵੇਂ ਪਹਿਲੇ ਸਮੈਸਟਰ ਵਿੱਚ ਹੈਗੇ ਹੋ, ਦੂਸਰੇ ਵਿੱਚ ਹੈਗੇ ਹੋ, ਤੀਸਰੇ ਵਿੱਚ ਹੈਗੇ ਹੋ, ਚੌਥੇ ਵਿੱਚ ਹੈਗੇ ਹੋ, ਤੁਸੀਂ ਪੀਐਸ ਟੈਟ ਦੀ ਪ੍ਰੀਖਿਆ ਜ਼ਰੂਰ ਦੇਣੀ ਹੈ। ਓਵਰਆਲ ਵੀਡੀਓ ਬਣਾਉਣ ਦਾ ਮੋਟਿਵ ਇਹ ਸੀ ਕਿ ਜਿਨ੍ਹਾਂ ਸਾਥੀਆਂ ਨੂੰ ਨਹੀਂ ਪਤਾ ਕਿ ਕਿਹੜੇ ਸਾਥੀ ਟੈਟ ਦੀ ਪ੍ਰੀਖਿਆ ਦੇ ਲਈ ਐਲੀਜੀਬਲ ਹੁੰਦੇ ਆ, ਬੀਐਡ ਜਾਂ ਫਿਰ ਈਟੀਟੀ ਦਾ ਕੋਰਸ ਤੁਹਾਡਾ ਕੰਪਲੀਟ ਹੋਣਾ ਚਾਹੀਦਾ। ਸੀਟੈਟ ਜੇਕਰ ਤੁਸੀਂ ਪੇਪਰ ਦੇਣਾ ਆ ਸੀਟੈਟ ਦਾ, ਪਹਿਲੇ ਸਮੈਸਟਰ ਵਿੱਚ ਵੀ ਹੈਗੇ ਹੋ, ਤੁਹਾਡਾ ਸਰਟੀਫਿਕੇਟ ਵੈਲਿਡ ਮੰਨਿਆ ਜਾਏਗਾ। ਬਟ ਪੰਜਾਬ ਦੇ ਕੇਸ ਵਿੱਚ ਥੋੜ੍ਹਾ ਜਿਹਾ ਕੇਸ ਕਹਿ ਸਕਦੇ ਹਾਂ ਡਿਫਰੈਂਟ ਹੈਗਾ। ਫਾਰਮ ਭਰਦੇ ਟਾਈਮ ਇਹ ਲਿਖ ਦਿੰਦੇ ਆ ਕਿ ਤੁਸੀਂ ਹੋਣੇ ਚਾਹੀਦੇ ਹੋ ਸੈਕੰਡ ਈਅਰ ਦੇ ਵਿੱਚ ਜਾਂ ਫਿਰ ਤੁਹਾਡੀ ਬੀਐਡ ਕੰਪਲੀਟ ਹੋਣੀ ਚਾਹੀਦੀ ਹੈ, ਅਪੀਅਰਿੰਗ ਦੇ ਵਿੱਚ ਹੋਣੇ ਚਾਹੀਦੇ ਹੋ। ਫਿਰ ਕਈ ਵਾਰ ਸਾਥੀ ਪੁੱਛ ਲੈਂਦੇ ਆ ਕਿ ਸਰ, ਸਾਡਾ ਪਹਿਲੇ ਸਮੈਸਟਰ ਦਾ ਰਿਜ਼ਲਟ ਨਹੀਂ ਆਇਆ ਸੀਗਾ, ਦੂਸਰੇ ਦਾ ਸਮੈਸਟਰ ਦਾ ਰਿਜ਼ਲਟ ਨਹੀਂ ਆਇਆ ਸੀਗਾ। ਉਹ ਗੱਲ ਮੈਟਰ ਨਹੀਂ ਕਰਦੀ। ਕਈ ਵਾਰ ਇਹਨਾਂ ਦੇ ਵੀ ਇਸ਼ੂ ਬਣ ਸਕਦਾ ਆ, ਬਟ ਇਹ ਸਾਰੀਆਂ ਗੱਲਾਂ ਕਲੀਅਰ ਹੋ ਜਾਣਗੀਆਂ ਜਦੋਂ ਕੋਈ ਆਰਟੀਆਈ ਵਗੈਰਾ ਪਾਊਗਾ ਜਾਂ ਫਿਰ ਜਦੋਂ ਇਹ ਗੱਲ ਕੋਰਟ ਵਿੱਚ ਜਾਊਗੀ, ਫਿਰ ਉਦੋਂ ਕਲੀਅਰ ਹੋ ਜਾਊਗਾ। ਉਦੋਂ ਪੰਜਾਬ ਸਰਕਾਰ ਨੂੰ ਬਿਲਕੁਲ ਹੀ ਕਲੀਅਰ ਕਰਨਾ ਪੈਣਾ ਆ ਕਿ ਵੀ ਆਹ ਜਿਹੜਾ ਪੀਐਸ ਟੈਟ ਦਾ ਸਰਟੀਫਿਕੇਟ ਆਪਾਂ ਲੈ ਰਹੇ ਆ, ਇਹ ਕਦੋਂ ਤੋਂ ਵੈਲਿਡ ਹੁੰਦਾ ਆ, ਕਿਉਂਕਿ ਪ੍ਰੋਪਰ ਉੱਥੇ ਵੀ ਨਹੀਂ ਲਿਖਿਆ ਹੁੰਦਾ। ਹੋਪ ਸੋ ਮੇਰੀ ਇਸ ਛੋਟੀ ਜਿਹੀ ਵੀਡੀਓ ਨਾਲ ਤੁਹਾਨੂੰ ਹੈਲਪ ਜ਼ਰੂਰ ਮਿਲੀ ਹੋਊਗੀ। ਨਾਲੇ ਇਹ ਗੱਲ ਤੁਸੀਂ ਨਾ ਸੋਚਿਆ ਕਰੋ ਕਿ ਮੈਂ ਵੈਲਿਡ ਹੋਊਂਗਾ ਕਿ ਨਹੀਂ ਹੋਊਂਗਾ, ਮੇਰਾ ਸਰਟੀਫਿਕੇਟ ਵੈਲਿਡ ਹੋਊਗਾ ਕਿ ਨਹੀਂ ਹੋਊਗਾ। ਬਟ ਜੇ ਤੁਸੀਂ ਪਹਿਲਾਂ ਹੀ ਸੀਟੈਟ ਦੀ ਪ੍ਰੀਖਿਆ, ਪੀਐਸ ਟੈਟ ਦੀ ਪ੍ਰੀਖਿਆ ਦੇ ਦਿੰਦੇ ਹੋ, ਤੇ ਤੁਹਾਡਾ ਜਿਹੜਾ ਐਕਸਪੀਰੀਅੰਸ ਹੈਗਾ ਆ, ਤੁਹਾਨੂੰ ਪੇਪਰ ਦੀ ਟਾਈਮਿੰਗ ਦਾ ਪਤਾ ਲੱਗ ਜਾਏਗਾ। ਐਗਜ਼ਾਮ ਦੇ ਵਿੱਚ ਜਿਹੜਾ ਪ੍ਰੈਸ਼ਰ ਬਣਦਾ ਆ ਦਿਮਾਗ ਦੇ ਵਿੱਚ ਕਿ ਢਾਈ ਸੌ ਜਿਹੜੇ ਡੇਢ ਸੌ ਮਿੰਟਾਂ ਦੇ ਵਿੱਚ ਡੇਢ ਸੌ ਕੁਐਸਚਨ ਕਰਨੇ ਹੁੰਦੇ ਆ ਢਾਈ ਘੰਟਿਆਂ ਦੇ ਵਿੱਚ, ਉਹ ਕਿਵੇਂ ਕਰਨੇ ਹੁੰਦੇ ਆ, ਇਹਦੇ ਬਾਰੇ ਵੀ ਸਿੱਖਣ ਨੂੰ ਮਿਲੇਗਾ। ਸੋ ਇਹ ਸੀਗੀ ਅੱਜ ਦੀ ਆਪਣੀ ਛੋਟੀ ਜੀ ਵੀਡੀਓ। ਹੋਪ ਸੋ ਤੁਹਾਨੂੰ ਜਿਹੜੀਆਂ ਗੱਲਾਂ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਉਹ ਕਲੀਅਰ ਹੋ ਗਈਆਂ ਹੋਣਗੀਆਂ। ਐਂਡ ਇਸ ਦੇ ਨਾਲ ਹੀ ਦਿਓ ਇਜਾਜ਼ਤ। Thank you so much for watching. God bless you all.